ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ। ਵਾਲਮੀਕਿ ਮਜ੍ਹਬੀ ਸਿੱਖ ਭਾਈਚਾਰਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਸੋ ਸਾਥੀਓ, ਅੱਜ ਜਿਸ ਤਰ੍ਹਾਂ ਸਮੁੱਚੇ ਸਮਾਜ ਦੀ ਏਕਤਾ ਨੇ ਏਕਤਾ ਵਿਖਾਈ ਹੈ, ਸੋ ਅੱਜ ਸੰਪੂਰਨ ਜਿਹੜਾ ਅੰਮ੍ਰਿਤਸਰ ਉਹ ਖੁੱਲਾ ਰਿਹਾ ਹੈ। ਅੰਮ੍ਰਿਤਸਰ ਦੇ ਸਮੁੱਚੇ ਵਾਸੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਪੰਜਾਬ ਦੇ ਹੋਰ ਵੀ ਜ਼ਿਲ੍ਹੇ ਬਹੁਤ ਜ਼ਿਆਦਾ ਖੁੱਲੇ ਆ। ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਬੰਦ ਦਾ ਅਸਰ ਨਾ ਅਸੀਂ ਹੋਣ ਦਿੱਤਾ ਸੀ, ਨਾ ਹੋਣ ਦਿਆਂਗੇ। ਸੋ ਇਸੇ ਤਰ੍ਹਾਂ ਮੈਂ ਧੰਨਵਾਦ ਕਰਦਾ ਹਾਂ ਆਪਣੇ ਇੰਡਸਟਰੀ ਭਾਈਚਾਰੇ ਦਾ, ਆਪਣੇ ਦੁਕਾਨਦਾਰ ਭਾਈਚਾਰੇ ਦਾ, ਜਿਨ੍ਹਾਂ ਨੇ ਇਸ ਜਿਹੜਾ ਆ ਉਹ ਖੋਲ ਕੇ ਜਿਹੜਾ ਸਾਥ ਦਿੱਤਾ ਹੈ ਸਾਡਾ। ਸੋ ਇਹ ਜਿਹੜਾ ਬੰਦ ਸੀਗਾ, ਇਹ ਸਾਥੀਓ ਉਹਨਾਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਚਮਚੇ ਚੁਮਚੇ ਨੇ ਲੋਕਾਂ ਦੇ, ਉਹਨਾਂ ਨੇ ਕਰਾਇਆ ਸੀਗਾ। ਸੋ ਇਸ ਵਿੱਚ ਧੰਨਵਾਦ ਕਰਦੇ ਅਸੀਂ ਪੂਰੇ ਸਮਾਜ ਦਾ, ਵਾਲਮੀਕਿ ਮਜ੍ਹਬੀ ਸਿੱਖ ਸਮਾਜ ਦਾ, ਜਿਨ੍ਹਾਂ ਨੇ ਆਪਣੀ ਪੂਰੀ ਤਾਕਤ ਦੇ ਨਾਲ, ਆਪਣੀ ਪੂਰੀ ਹਿੰਮਤ ਦੇ ਨਾਲ ਏਕਤਾ ਵਿਖਾਉਂਦੇ ਹੋਏ ਇਸ ਬੰਦ ਦਾ ਪੂਰਨ ਵਿਰੋਧ ਕੀਤਾ ਹੈ ਤੇ ਇਸ ਬੰਦ ਨੂੰ ਅਸੀਂ ਅਸਫਲ ਬਣਾਇਆ ਹੈ। ਪੰਜਾਬ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਖਾਸ ਕਰ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਖੁੱਲੀਆਂ ਹੈ ਅਤੇ ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਸਾਡੀਆਂ ਟੀਮਾਂ ਨੇ ਇਸੇ ਤਰ੍ਹਾਂ ਹੀ ਸਾਡੇ ਸਾਥੀਆਂ ਨੇ ਏਕਾ ਵਿਖਾਇਆ। ਜੈ ਵਾਲਮੀਕੀ, ਜੈ ਗੁਰੂ।